ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਘਰ ਦੇ ਵਿੱਚ ਹੀ ਜੋ ਸਮਾਨ ਆਪਣੀ ਰਸੋਈ ਦੇ ਵਿੱਚ ਹੁੰਦਾ, ਉਹਦੇ ਨਾਲ ਆਪਣੇ ਜੋ ਚਿੱਟੇ ਵਾਲ ਨੇ ਉਹਨੂੰ ਕਾਲੇ ਕਰਨ ਦਾ ਤਰੀਕਾ। ਆਓ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਵਿਸਤਾਰ ਦੇ ਨਾਲ ਕੱਲੀ ਕੱਲੀ ਚੀਜ਼ ਜੋ ਆਪਾਂ ਵਰਤਦੇ ਹਾਂ, ਉਹ ਤੁਹਾਨੂੰ ਦਿਖਾਵਾਂਗੇ ਕਿਵੇਂ ਤਿਆਰ ਹੁੰਦੀ ਆ, ਕਿਵੇਂ ਲਾਉਣੀ ਆ, ਤੁਹਾਨੂੰ ਸਾਰੀ ਹੀ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ। ਆਪਾਂ ਨੂੰ ਵਰਤੋਂ ਦੇ ਲਈ ਇੱਕ ਲੋਹੇ ਦੀ ਕੜਾਹੀ ਚਾਹੀਦੀ ਆ। ਕੋਸ਼ਿਸ਼ ਕਰੋ ਵੀ ਇਹ ਕਿਚਨ ਤੋਂ ਬਾਹਰ ਬਣਾਈ ਜਾਵੇ। ਇਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਧੂੰਆਂ ਨਿਕਲਦਾ, ਤਾਂ ਕਿ ਜੇ ਆਪਾਂ ਬਾਹਰ ਬਣਾਵਾਂਗੇ ਤਾਂ ਆਸਾਨੀ ਹੋਵੇਗੀ। ਕੜਾਹੀ ਦੇ ਵਿੱਚ ਜੋ ਕਿ ਪਿਆਜ਼ ਦੇ ਛਿਲਕੇ ਹੁੰਦੇ ਨੇ, ਉਹਨੂੰ ਵਿੱਚ ਪਾ ਕੇ ਹੌਲੀ ਹੌਲੀ ਆਪਣਾ ਹਿਲਾਉਂਦੇ ਰਹੋ। ਇਹਦੇ ਵਿੱਚ ਤੁਸੀਂ ਬਦਾਮ, ਕਲੌਂਜੀ, ਮੇਥੇ, ਸੁੱਕੇ ਔਲੇ, ਬਦਾਮ ਤੇ ਨਾਰੀਅਲ ਦਾ ਤੇਲ, ਇਹਨੂੰ ਹਿਲਾਉਂਦੇ ਰਹੋ। ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਹੁਣ ਆਪਾਂ ਨੇ ਪਾਈ ਹੈ ਹਲਦੀ। ਹਲਦੀ ਨੇ ਵੀ ਆਪਣਾ ਕਲਰ ਦਿੱਤਾ। ਵਿੱਚ ਥੋੜ੍ਹੀ ਜਿਹੀ ਕੌਫੀ। ਤੁਸੀਂ ਹੌਲੀ ਹੌਲੀ ਇਹਨੂੰ ਹਿਲਾਉਂਦੇ ਰਹੋ ਤਾਂ ਕਿ ਇਹਦਾ ਪਾਊਡਰ ਬਣ ਸਕੇ। ਇਹਨੂੰ ਬਾਅਦ ਚੋਂ ਕੱਢ ਕੇ ਕਿਸੇ ਮਿਕਸੀ ਦੇ ਵਿੱਚ ਇਹਦਾ ਬਰੀਕ ਬਰੀਕ ਪਾਊਡਰ ਬਣਾ ਲਓ। ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਪਾਊਡਰ ਬਣਾ ਸਕਦੇ ਹੋ। ਜੇਕਰ ਕਿਸੇ ਕੋਲ ਮਿਕਸੀ ਜਾਂ ਗ੍ਰਾਈਂਡਰ ਨਾ ਹੋਵੇ ਤਾਂ ਤੁਸੀਂ ਇਹਨੂੰ ਮਾਮਦੀਸਤੇ ਦੇ ਵਿੱਚ ਵੀ ਕੁੱਟ ਕੇ ਬਣਾ ਸਕਦੇ ਹੋ। ਘਰ ਵਿੱਚ ਕੋਈ ਵੀ ਸਮਾਨ ਹੋਵੇ, ਤੁਸੀਂ ਉਹਦੇ ਨਾਲ ਤੁਸੀਂ ਆਪ ਉਸ ਨੂੰ ਤਿਆਰ ਕਰ ਸਕਦੇ ਹੋ। ਆਪਣੀ ਰਸੋਈ ਦੇ ਵਿੱਚ ਇਹ ਸਾਰਾ ਸਮਾਨ ਆਪਣੀ ਰਸੋਈ ਦੇ ਵਿੱਚ ਹੀ ਹੁੰਦਾ। ਤੁਹਾਨੂੰ ਕਲਰ ਲੈਣ ਦੀ ਲੋੜ ਨਹੀਂ, ਤੁਸੀਂ ਆਪਣੇ ਘਰ ਦੇ ਵਿੱਚ ਹੀ ਇਸ ਨੂੰ ਤਿਆਰ ਕਰ ਸਕਦੇ ਹੋ। ਨਾ ਕੋਈ ਕੈਮੀਕਲ, ਤੁਸੀਂ ਆਪਣੇ ਹੱਥਾਂ ਦੇ ਨਾਲ ਤੁਸੀਂ ਆਪ ਤਿਆਰ ਕਰਨਾ। ਤੇਲ ਗਰਮ ਕਰਕੇ ਜਿਹੜਾ ਆਪਾਂ ਪਾਊਡਰ ਤਿਆਰ ਕੀਤਾ ਸੀਗਾ, ਉਸ ਨੂੰ ਇਹਦੇ ਵਿੱਚ ਹੌਲੀ ਹੌਲੀ ਹਿਲਾਉਂਦੇ ਰਹੋ। ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਕਲਰ ਕਰਦਾ। ਲਓ ਜੀ, ਹੁਣ ਇਹ ਤਿਆਰ ਆ, ਤੁਸੀਂ ਵੀ ਆਪਣੇ ਘਰ ਇਸ ਨੂੰ ਤਿਆਰ ਕਰ ਸਕਦੇ ਹੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Rampal Singh News and Vlog YouTube channel.